ਸਾਡੇ ਨਾਲ ਐਡਵੋਕੇਟ ਜਗਜੀਤ ਸਿੰਘ ਚੌੜਾ ਜੀ ਮੌਜੂਦ ਨੇ। ਚੌੜਾ ਸਾਹਿਬ, ਜਿਹੜੀ ਹੁਣੀ ਖਬਰ ਸਾਹਮਣੇ ਆ ਰਹੀ ਹੈ ਉਹਦੇ ਮੁਤਾਬਕ ਜਿਹੜੇ ਵਿਅਕਤੀ ਦੇ ਉੱਤੇ ਇਲਜ਼ਾਮ ਹੈ, ਜਿਹੜੇ ਅਕਾਲੀ ਲੀਡਰ ਦੇ ਉੱਤੇ ਇਲਜ਼ਾਮ ਹੈ ਜਿਸਨੇ ਭਾਈ ਚੌੜਾ ਹੋਣਾ ਦੀ ਦਸਤਾਰ ਲਾਹੀ ਸੀ, ਉਹਨਾਂ ਨੇ ਅਕਾਲ ਤਖਤ ਸਾਹਿਬ ਇੱਕ ਚਿੱਠੀ ਭੇਜੀ ਹੈ। ਕੀ ਇਹ ਸੱਚ ਹੈ ਔਰ ਉਹ ਚਿੱਠੀ 'ਚ ਕੀ ਹੈ, ਇਹ ਵੀ ਦੱਸਿਓ।
ਵੇਖੋ ਜੀ, ਇਹ ਚਿੱਠੀ ਦੇ ਸੱਚ ਬਾਰੇ ਤੇ ਮੈਂ ਅਜੇ ਕੁਝ ਨਹੀਂ ਕਹਿ ਸਕਦਾ, ਕਿਉਂਕਿ ਮੈਂ ਥੋੜਾ 5 ਮਿੰਟ ਪਹਿਲਾਂ ਹੀ ਫੇਸਬੁੱਕ ਤੇ ਚਿੱਠੀ ਵੇਖੀ ਆ, ਸਰਦਾਰ ਸੁਖਦੇਵ ਸਿੰਘ ਫਗਵਾੜਾ ਨੇ ਸ਼ੇਅਰ ਕੀਤੀ ਆ।
ਹੂੰ ਠੀਕ ਹੈ ਜੀ।
ਪਰ ਜਿਹੜੀ ਇਹਦੀ ਵਰਡਿੰਗ ਆ
ਹੂੰ
ਉਹ ਬੜੀ ਗੁੰਮਰਾਹ ਕੁੰਨ ਆ।
ਅੱਛਾ, ਇਸ ਤਰ੍ਹਾਂ ਕਿਉਂ?
ਵੇਖੋ ਜੀ, ਜਿਸ ਤਰ੍ਹਾਂ ਉਹ ਲਿਖਦਾ ਵੀ ਗੋਲੀ ਚੱਲਣ ਦੌਰਾਨ ਹਫੜਾ ਤਫੜੀ ਵਾਲਾ ਮਾਹੌਲ ਸੀ, ਜਿਸ ਵਿੱਚ ਦਾਸ ਦਾ ਹੱਥ ਵੱਜਣ ਕਾਰਨ ਉਸ ਸ਼ਖਸ ਦੀ, ਗੋਲੀ ਚਲਾਉਣ ਵਾਲੇ ਸ਼ਖਸ ਦੀ ਪੱਗ ਉਤਰ ਗਈ।
ਜੀ ਜੀ ਹੂੰ ਜੀ ਹੂੰ
ਠੀਕ ਹੈ ਜੀ। ਜਦੋਂ ਕਿ ਵੀਡੀਓ ਦੇ ਵਿੱਚ ਇਹ ਕਲੀਅਰ ਹੁੰਦਾ ਕਿ ਉਹਨੇ ਪਿੱਛੋਂ ਆਣ ਕੇ ਜਾਣ ਬੁੱਝ ਕੇ
ਜੀ ਹੂੰ
ਉਹ ਜਿਹੜੀ ਆ ਦਸਤਾਰ ਲਾਹੀ ਆ।
ਜੀ
ਤੇ ਇੱਕ ਪਾਸੇ ਤੇ ਉਹ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਆਪਣੀ ਗਲਤੀ ਮੰਨ ਰਿਹਾ, ਤੇ ਦੂਜੇ ਪਾਸੇ ਫੇਰ ਉਹੋ ਹੀ ਘਟੀਆਂ ਚਾਲਾਂ ਜਿਹੜੀਆਂ ਨੇ ਜੋ ਪਿਛਲੇ 20-25 ਸਾਲਾਂ ਤੋਂ ਇਹ ਬਾਦਲ ਐਂਡ ਜੁੰਡਲੀ ਜਿਹੜੀ ਆ ਕਰਦੀ ਆ ਰਹੀ ਆ,
ਹੂੰ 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 ਹੂੰ
ਤੇ ਉਸੇ ਤਰੀਕੇ ਨਾਲ ਹੀ ਇਹਦੇ ਵਿੱਚ ਘੁਮਾ ਫਿਰਾ ਕੇ ਜਿਹੜੀ ਸਾਰੀ ਵਰਡਿੰਗ ਆ ਉਹ ਲਿਖੀ ਗਈ ਆ।
ਹੂੰ
ਤੇ ਇਹਦੇ ਵਿੱਚ ਇੱਕ ਹੋਰ ਤੁਸੀਂ ਗੱਲ ਵੇਖੋ ਕਿ ਕਹਿੰਦਾ ਉਸ ਵੇਲੇ ਨਾ ਤਾਂ ਦਾਸ ਨੂੰ ਇਹ ਪਤਾ ਸੀ ਵੀ ਇਹ ਸ਼ਖਸ ਕੌਣ ਆ।
ਜੀ ਅੱਛਾ।
ਠੀਕ ਹੈ, ਜੇ ਉਹਨੂੰ ਮੰਨ ਲਓ ਵੀ ਇਹ ਪਤਾ ਹੁੰਦਾ ਵੀ ਇਹ ਕੋਈ ਨਾਮੀ ਬੰਦਾ ਨਹੀਂ ਆ, ਫਿਰ ਇਹਦੇ ਤੇ ਕੋਈ ਕਾਰਵਾਈ ਨਹੀਂ।
ਹੂੰ ਹੂੰ
ਤੇ ਜੇ ਉਹ ਸਰਦਾਰ ਨਰਾਇਣ ਸਿੰਘ ਚੌੜਾ ਨਿਕਲ ਆਇਆ ਤੇ ਫਿਰ ਹੁਣ ਇਹਨੂੰ ਅੱਜ ਮਾਫੀ ਮੰਗਣ ਤੱਕ ਨੌਬਤ ਆ ਗਈ ਆ।
ਹੂੰ ਜੀ
ਤੇ ਮਾਫੀ ਮੰਗ ਵੀ ਕਿਹੜੇ ਤਰੀਕੇ ਨਾਲ ਰਿਹਾ। ਫੇਰ ਸਰ ਇੱਕ ਪਾਸੇ ਤੇ ਆਪਾਂ ਅਕਾਲ ਤਖਤ ਸਾਹਿਬ ਨੂੰ ਜਿਹੜਾ ਵਾ ਰੱਬ ਦਾ ਤਖਤ ਮੰਨਦੇ ਆ, ਤੇ ਦੂਸਰੇ ਪਾਸੇ ਫੇਰ ਝੂਠ ਬੋਲ ਕੇ ਵੀ ਜਾਣੇ ਅਣਜਾਣੇ ਦੇ ਵਿੱਚ ਪਿੱਛੋਂ ਹੱਥ ਵੱਜ ਗਿਆ।
ਜੀ ਹੂੰ ਹੂੰ
ਇਹ ਸਾਰੀ ਵੀਡੀਓ ਵੇਖ ਕੇ ਤੁਸੀਂ ਉਹਦਾ ਸਾਰਾ ਜਿਹੜਾ ਵਾ ਵਰਤਾਰਾ ਕੱਢ ਸਕਦੇ।
ਹੂੰ ਹੂੰ ਨਹੀਂ ਬਿਲਕੁਲ, ਮੈਂ ਇਹ ਵੀ ਪੁੱਛਣਾ ਚਾਹੁੰਦਾ ਹਾਂ ਕਿ ਹੁਣ ਇਸ ਤੋਂ ਬਾਅਦ ਅਗਲੀ ਕਾਰਵਾਈ ਕਿਸ ਤਰ੍ਹਾਂ ਦੀ ਮਤਲਬ ਦੇਖਦੇ ਹੋ? ਅੱਜ ਤਾਂ ਮਾਫੀਨਾਮਾ ਚਲੋ ਆ ਗਿਆ, ਹੁਣ ਅਗਾਂਹ ਕਿਸ ਤਰ੍ਹਾਂ ਇਹਨੂੰ ਦੇਖਦੇ ਹੋ, ਕਿਸ ਤਰ੍ਹਾਂ ਪਲਾਨ ਕਰਦੇ ਹੋ?
ਦੇਖੋ ਜੀ, ਮੈਂ ਤੇ ਇਹਨੂੰ ਪਲਾਨ ਨਹੀਂ ਕੋਈ ਵੀ ਕਰਦਾ। ਮੈਂ ਤੇ ਪਹਿਲਾਂ ਵੀ ਇਹ ਬਿਆਨ ਦੇ ਚੁੱਕਾ ਵੀ ਜੇ ਤੇ ਸਰਦਾਰ ਨਰਾਇਣ ਸਿੰਘ ਚੌੜੇ ਦੀ ਪੱਗ ਕਿਤੇ ਪਰਸਨਲ ਲੜਾਈ ਝਗੜੇ ਦੇ ਵਿੱਚ ਜਾਂ ਪਿੰਡ 'ਚ ਕਿਤੇ ਲੱਥੀ ਹੁੰਦੀ ਤੇ ਉਹ ਅਸੀਂ ਸੋਚਦੇ ਵੀ ਉਹ ਸ਼ਖਸ ਨੂੰ ਕਿਸ ਤਰ੍ਹਾਂ ਦੀ ਸਜ਼ਾ ਦੇਣੀ ਸੀ, ਕਾਨੂੰਨੀ ਕਾਰਵਾਈ ਕਰਨੀ ਸੀ ਜਾਂ ਉਹਦੇ ਨਾਲ ਕਿਸ ਤਰ੍ਹਾਂ ਪੇਸ਼ ਆਉਣਾ ਹੈ।
ਹੂੰ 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 ਜੀ ਜੀ ਹੂੰ ਹੂੰ ਜੀ ਜੀ
ਪਰ ਇਹ ਜਿਹੜਾ ਵਾ ਇਹ ਪੰਥ ਦਾ ਕੰਮ ਆ, ਇਹਦੇ 'ਚ ਪੰਥ ਨੇ ਵੇਖਣਾ ਵੀ ਇਹ ਕਿਵੇਂ ਦੀ ਕਾਰਵਾਈ ਕਰਨੀ ਆ।
ਜੀ ਜੀ
ਦੂਜੀ ਗੱਲ, ਅੱਜ ਤੋਂ ਮੈਂ ਪਹਿਲੋਂ ਵੀ ਕਿਹਾ ਸੀ ਵੀ ਇਹ ਜਿਹੜੇ ਜਥੇਦਾਰ ਨੇ ਉਹਨਾਂ ਦੇ ਸੀੜੀ ਨੇ
ਹੂੰ ਹੂੰ ਨਹੀਂ, ਤੁਹਾਨੂੰ
ਤੇ ਉਹ ਇਹਨਾਂ ਪਿਛਲੇ ਦਿਨ ਸਾਬਤ ਕਰ ਹੀ ਦਿੱਤਾ।
ਐ ਲੱਗਦਾ ਕਿ ਹੁਣ ਇਹ ਮਾਫੀਨਾਮਾ ਵੀ ਜਥੇਦਾਰ ਮੰਨ ਲੈਣਗੇ ਜਾਂ ਇਸ ਤੋਂ ਬਾਅਦ ਫਾਰਗ ਕੀਤਾ ਜਾ ਸਕਦਾ ਆ?
ਵੇਖੋ ਜੀ, ਇਹ ਤੇ ਫਾਰਮੈਲਿਟੀ ਪਾ ਕੇ ਉਹਨਾਂ ਨੂੰ ਕਹਿ ਦੇਣਗੇ ਵੀ 2 ਘੰਟੇ ਤੁਸੀਂ ਉੱਥੇ ਭਾਂਡੇ ਮਾਂਜ ਲਓ, ਜੋੜੇ ਝਾੜ ਲਓ,
ਹੂੰ ਹੂੰ ਹੂੰ
ਇਹ ਤੇ ਉਹ ਹੋ ਹੀ ਜਾਊਗਾ ਕਿਉਂਕਿ ਸਾਰਾ ਉਹਨਾਂ ਦੇ ਅੰਡਰ ਆ।
ਜੀ
ਬਾਦਲ ਦਲ ਦੇ ਅੰਡਰ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਕਮੇਟੀ ਦੇ ਅੰਡਰ ਜਥੇਦਾਰ।
ਹੂੰ
ਤੇ ਜਦੋਂ ਇਹ ਜਥੇਦਾਰ ਇਹੋ ਜਿਹੇ ਜਿਹੜੇ ਹੈਗੇ ਮਾਮਲਿਆਂ ਦੇ ਉੱਤੇ ਕੋਈ ਕਾਰਵਾਈ ਨਹੀਂ ਕਰਦੇ ਤੇ ਜਦੋਂ ਉਹਨਾਂ ਦਾ ਮਕਸਦ ਪੂਰਾ ਹੋ ਜਾਂਦਾ, ਜਦੋਂ ਉਹਨਾਂ ਨੂੰ ਲਾਹ ਦਿੰਦੇ ਆ, ਉਸ ਤੋਂ ਬਾਅਦ ਇਹ ਚੀਕਦੇ ਆ।
ਹੂੰ ਹੂੰ ਠੀਕ ਹੈ।
ਜਦੋਂ ਇਹਨਾਂ ਦੇ ਹੱਥ 'ਚ ਪਾਵਰ ਹੁੰਦੀ ਆ ਉਦੋਂ ਕੁਛ ਨਹੀਂ ਬੋਲਦੇ, ਉਸ ਤੋਂ ਬਾਅਦ ਜਦੋਂ ਜਲੀਲ ਕਰਕੇ ਕੱਢੇ ਜਾਂਦੇ ਆ ਉਸ ਤੋਂ ਬਾਅਦ ਹੀ ਇਹ ਸਾਰੀ ਗੱਲ ਹੁੰਦੀ ਆ।
ਹੂੰ ਹੂੰ ਠੀਕ ਹੈ, ਠੀਕ ਹੈ ਐਡਵੋਕੇਟ ਸਾਹਿਬ, ਜਾਣਕਾਰੀ ਵਾਸਤੇ ਬਹੁਤ ਸ਼ੁਕਰੀਆ।
ਧੰਨਵਾਦ।
ਧੰਨਵਾਦ।